ਇੱਕ ਰਾਜਾ ਹੁੰਦਾ ਤੋ ਸਿਆਲ ਦੇ ਦਿਨ ਦੇਖਦਾ ਹੈ ਚੁਬਾਰੇ ਵਿੱਚ ਕੋਈ ਮਹਾਤਮਾ ਆਏ। ਭੱਠੀ ਸੀ ਜਿੱਥੇ ਦਾਣੇ ਪਾਉਂਦੇ, ਉੱਥੇ ਬੈਠੇ, ਅੱਗ ਬੁਝ ਗਈ ਤੋ ਠੰਡ ਜ਼ਿਆਦਾ ਸੀ, ਸੁਆਹ ਵਿੱਚ ਬੈਠ ਗਏ। ਸਵੇਰੇ ਸੁਆਹ ਪੈ ਰਿਹਾ ਤਰੰਦੇ ਉਹਨਾਂ ਨਹਾ ਲਿਆ, ਰੱਬ ਰੱਬ ਕੀਤਾ, ਭਜਨ ਪਾਠ ਕੀਤਾ। ਰਾਜਾ ਪੁੱਛਦਾ ਹੈ, ਸੰਤ ਜੀ ਸਮਾਂ ਕਿਸ ਤਰ੍ਹਾਂ ਦਾ ਲੰਘਿਆ? ਕਹਿੰਦੇ ਕੋਈ ਤੇਰੇ ਵਰਗਾ ਔਰ ਕੁਝ ਤੇਰੇ ਨਾਲੋਂ ਲੱਖਾਂ ਗੁਣਾ ਚੰਗਾ। ਰਾਜਾ ਹੈਰਾਨ, ਇੱਕ ਲੰਗੋਟੀ ਪਾਈ ਹੋਈ ਹੈ, ਖਾਣ ਲਈ ਰੋਟੀ ਨਹੀਂ, ਪਾਉਣ ਲਈ ਕੱਪੜਾ ਨਹੀਂ, ਉਹ ਮੇਰੇ ਨਾਲੋਂ ਲੱਖਾਂ ਗੁਣਾ ਚੰਗਾ, ਉਹ ਮੇਰੇ ਬਰਾਬਰ ਕਿਵੇਂ? ਕਹਿੰਦੇ ਮੈਂ ਸੁਆਹ ਵਿੱਚ ਸੌਂ ਗਿਆ, ਤੂੰ ਰਾਜ ਮਹਿਲਾਂ ਵਿੱਚ ਸੌਂ ਗਿਆ, ਬਰਾਬਰ ਸੁੱਤੇ ਨੂੰ ਕੀ ਪਤਾ ਕਿੱਥੇ ਪਏ। ਹਾਂ ਇਹ ਤਾਂ ਠੀਕ ਹੈ, ਪਰ ਮੇਰੇ ਨਾਲੋਂ ਲੱਖਾਂ ਗੁਣਾ ਜ਼ਿਆਦਾ ਕਿਵੇਂ? ਕਹਿੰਦੇ ਤੁਸੀਂ ਹੋਰ ਗੱਲਾਂ ਵਿੱਚ ਸਮਾਂ ਗੁਜ਼ਾਰਿਆ, ਮੈਂ ਪ੍ਰਭੂ ਦੀ ਯਾਦ ਵਿੱਚ ਗੁਜ਼ਾਰਿਆ, ਇੱਕ ਨਾਮ ਦਾ ਧਨ ਇਕੱਠਾ ਕੀਤਾ, ਸਿਮਰਨ। ਸੋ ਬੜੇ ਬੜੇ ਲੋਕ ਜਦੋਂ ਸੰਸਾਰ ਤੋਂ ਜਾਣਾ ਹੁੰਦਾ ਹੈ, ਬਾਣੀ ਵਿੱਚ ਦੱਸਿਆ ਹੈ, ਰੋਂਦੇ ਚੁੱਪ ਨਹੀਂ ਕਰਦੇ, ਇਉਂ ਸਾਰੇ ਬੋਲਿਆ ਕਰੋ। ਵੱਡੇ ਵੱਡੇ ਦੁਨੀਆ ਤੇ ਹੋਏ ਨੇ, ਰੋਂਦੇ ਵੇਖੇ ਨਾਮ ਤੋਂ ਬਿਨਾਂ। ਵੱਡੇ ਵੱਡੇ ਦੁਨੀਆ ਤੇ ਹੋ ਗਏ ਨੇ, ਰੋਂਦੇ ਵੇਖੇ ਨਾਮ ਤੋਂ ਬਿਨਾਂ।
ਵੱਡੇ ਵੱਡੇ ਦੁਨੀਆ ਤੇ ਹੋਏ, ਰੋਂਦੇ ਵੇਖੇ ਨਾਮ ਤੋਂ ਬਿਨਾ। ਵੱਡੇ ਵੱਡੇ ਦੁਨੀਆ ਤੇ ਹੋਏ ਨੇ, ਰੋਂਦੇ ਵੇਖੇ ਨਾਮ ਤੋਂ ਬਿਨਾ।
ਵੱਡੇ ਵੱਡੇ ਦੁਨੀਆ ਤੇ ਹੋਏ ਨੇ, ਰੋਂਦੇ ਵੇਖੇ ਨਾਮ ਤੋਂ ਬਿਨਾਂ। ਵੱਡੇ ਵੱਡੇ ਦੁਨੀਆ ਤੇ ਹੋ ਗਏ ਨੇ, ਰੋਂਦੇ ਵੇਖੇ ਨਾਮ ਤੋਂ ਬਿਨਾਂ।
ਵੱਡੇ ਵੱਡੇ ਦੁਨੀਆ ਤੇ ਹੋਏ ਨੇ, ਰੋਂਦੇ ਵੇਖੇ ਨਾਮ ਤੋਂ ਬਿਨਾ। ਵੱਡੇ ਦੁਨੀਆ ਤੇ ਹੋਏ ਨੇ, ਰੋਂਦੇ ਵੇਖੇ ਨਾਮ ਤੋਂ ਬਿਨਾ।
ਰੋਂਦੇ ਵੇਖੇ ਜੀ ਨਾਮ ਤੋਂ ਬਿਨਾਂ, ਰੋਂਦੇ ਵੇਖੇ ਜੀ ਨਾਮ ਤੋਂ ਬਿਨਾਂ,
ਰੋਂਦੇ ਵੇਖੇ ਜੀ ਨਾਮ ਤੋਂ ਬਿਨਾਂ, ਰੋਂਦੇ ਵੇਖੇ ਜੀ ਨਾਮ ਤੋਂ ਬਿਨਾਂ।
ਵੱਡੇ ਵੱਡੇ ਦੁਨੀਆ
ਤੇ ਹੋਏ ਨੇ ਰੋਂਦੇ ਵੇਖੇ ਨਾਮ ਤੋਂ ਬਿਨਾਂ,
ਵੱਡੇ ਵੱਡੇ ਦੁਨੀਆ
ਤੇ ਹੋਏ ਨੇ ਰੋਂਦੇ ਵੇਖੇ ਨਾਮ ਤੋਂ ਬਿਨਾਂ।
ਗੁਰੂ ਨਾਨਕ ਦੇਵ ਜ਼ਿਲ੍ਹਾ ਮਿੰਟਗੁਮਰੀ ਸੱਤ ਕਰੇ ਤਹਿਸੀਲ। ਉੱਥੇ ਜਾਂਦਿਆਂ ਜਾਂਦਿਆਂ ਕਹਿੰਦੇ ਮਰਦਾਨਿਆਂ ਸਾਰੀ ਦੁਨੀਆ ਹੀ ਦੁਖੀ। ਮਰਦਾਨਾ ਕਹਿੰਦਾ ਮਹਾਰਾਜ ਜਿਨ੍ਹਾਂ ਕੋਲ ਧਨ ਨਹੀਂ, ਪੈਸਾ ਨਹੀਂ, ਗਰੀਬ ਉਹ ਤਾਂ ਦੁਖੀ। ਜਿਨ੍ਹਾਂ ਕੋਲ ਬਹੁਤ ਪੈਸਾ, ਗੁਰੂ ਜੀ ਕਹਿੰਦੇ ਉਹ ਵੀ ਦੁਖੀ। ਜਿਨ੍ਹਾਂ ਕੋਲ ਹਾਥੀ ਘੋੜੇ ਕਈ ਕਈ ਮਕਾਨ ਨੌਕਰ ਚਾਕਰ, ਗੁਰੂ ਜੀ ਕਹਿੰਦੇ ਉਹ ਵੀ ਦੁਖੀ। ਮਹਾਰਾਜ ਰਾਜੇ ਰਾਣੇ ਤੇ ਉਹ ਵੀ ਦੁਖੀ। ਚੱਕਰਵਰਤੀ ਹਿੰਦੁਸਤਾਨ ਦੇ ਰਾਜਾ, ਗੁਰੂ ਜੀ ਕਹਿੰਦੇ ਉਹ ਵੀ ਦੁਖੀ। ਕੋਈ ਸੁਖੀ ਹੈ ਹੀ ਨਹੀਂ, ਉਹ ਹੀ ਸੁਖੀ ਹੈ ਜਿਹੜੇ ਬੰਦਗੀ ਕਰਦੇ, ਬਾਕੀ ਸਭ ਅੱਗ ਲੱਗੀ ਹੋਈ ਹੈ ਵਿੱਚ ਵਿੱਚ। ਬਸ ਇਸ ਤਰ੍ਹਾਂ ਹੀ ਜਿਵੇਂ ਫੋੜਾ ਹੈ, ਉਹਨੂੰ ਛੇੜਿਆ ਰੇਸ਼ਾ ਚੱਲ ਪਿਆ, ਬਸ ਢੱਕਿਆ ਹੀ ਰਹੇ ਤੇ ਠੀਕ ਹੈ। ਦੁਨੀਆ ਹੀ ਦੁਖੀ ਹੈ।